ਸਾਡੇ ਛੋਟੇ ਬੱਚਿਆਂ ਦਾ
ਬਹੁਤ ਹੀ ਸਤਿਕਾਰਯੋਗ ਕਲੱਬ ਵਾਲਿਆਂ ਨੂੰ ਇੱਕ ਹਜ਼ਾਰ ਰੁਪਏ ਦਾ ਇਨਾਮ ਦਿੱਤਾ।
ਉਹ ਭਾਈ
ਬਹੁਤ ਬਹੁਤ ਧੰਨਵਾਦ।
ਹਾਂਜੀ।
ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਮੰਜੂ ਭੈਣ ਜੀ, kila raipur ਵਿਅਕਤੀਗਤ ਕਲੱਬ ਵਿੱਚ ਡੇਢ ਪਚਾਸੀ ਲੜਕੇ ਨੇ ਉਹਨੂੰ ਇੱਕ ਹਜ਼ਾਰ ਰੁਪਇਆ ਦੋਨਾਂ ਨੂੰ ਕਲੱਬ ਦੇ ਵੱਲੋਂ ਮਿਲਿਆ।
ਛੋਟੇ ਬੱਚਿਆਂ ਦਾ
ਬਹੁਤ ਬਹੁਤ ਧੰਨਵਾਦ ਮੰਜੂ ਭੈਣ, ਮੰਜੂ ਭੈਣ।
ਨਹੀਂ, ਤੁਸੀਂ ਨੇੜੇ ਹੈ ਉਹ ਭਾਈ।
ਕਲੱਬ ਵਾਲਿਆਂ ਨੂੰ ਇੱਕ ਹਜ਼ਾਰ ਰੁਪਏ ਦਾ ਇਨਾਮ ਦਿੱਤਾ। ਬਹੁਤ ਬਹੁਤ ਧੰਨਵਾਦ।
ਹਾਂਜੀ।
ਸਤਿਕਾਰਯੋਗ ਮੰਜੂ ਭੈਣ ਜੀ।
ਲਓ, ਪਹਿਲੀ ਕਬੱਡੀ ਖੇਡ ਦੇ ਗਰਾਊਂਡ ਵਿੱਚ ਪੈਣ ਜਾ ਰਹੀ ਹੈ। ਜੈਕਾਰੇ ਦੇ ਨਾਲ ਸ਼ੁਰੂ ਕਰ ਦਈਏ। ਬੋਲੇ ਸੋ ਨਿਹਾਲ। ਲਓ, ਕਬੱਡੀ ਕਹਿੰਦੇ ਹਰਮਨ ਹੱਕ ਕੇ ਪਿੰਡ ਦਾ ਨੌਜਵਾਨ ਵਧਾ ਕਬੱਡੀ ਪਾਉਣ ਦੇ ਲਈ ਇੱਕੋ ਏਰੀਏ ਦੇ ਇੱਕੋ ਲੱਖ ਪਾਲ ਹੈ ਗਿੱਦੜਵਿੰਡੀ ਪਿੰਡ ਦਾ, ਟਰਾਈ ਕਰਦਾ ਪਰ ਅੰਕ ਰੇਡਰ ਦੇ ਹਿੱਸੇ।
ਜੇਤੂ ਰਹਿਣ ਦੋ।
ਅਗਲੀ ਕਬੱਡੀ ਪਾਉਣ ਲਈ ਗੁੱਜਰ ਬਰਾਦਰੀ ਦਾ ਮੁੰਡਾ ਤਿਆਰ ਬਰ ਤਿਆਰ ਹੈ।
ਚਲੋ ਜੀ, ਅਗਲਾ ਮੈਚ, ਤੀਜਾ ਮੈਚ। ਬਸ ਠੀਕ ਹੈ, ਓਕੇ।
ਕੇ ਲੱਗਿਆ। ਲੈ ਵੀ ਮੈਦਾਨ ਵਾਲੇ, ਤੂੰ ਲੀਲਾ ਅਖਾੜੇ ਦੀ ਗੱਲ ਕੀਤੀ ਹੈ, ਪਰ ਇਹਦਾ ਲੀਲਾ ਮੇਘ ਸਿੰਘ ਪਿੰਡ ਹੈ, ਸਿੱਧਵਾਂ ਬੇਟ ਇਲਾਕੇ ਦਾ ਖਿਡਾਰੀ ਹੈ।
ਹੈਲੋ ਹੈਲੋ, ਸਾਨੂੰ ਚੌਥਾ ਮੈਚ ਦੇ ਸਟਾਰਟ ਕਰਾਉਣ ਦੇ, ਮੈਂ ਕੈਰੀ ਔਨ ਕਰ ਦੂੰਗਾ ਫਿਰ।
ਧੰਨਵਾਦ ਜੀ।
ਚਲੋ ਜੀ, ਕੈਰੀ ਔਨ।
ਬਾਈ ਨਿਰਮਲ ਸਿੰਘ ਜੀ ਕੈਨੇਡਾ, ਉਹਨਾਂ ਵੱਲੋਂ
ਮੈਂ ਫਸਟ ਫਾਉਲ ਹੋ ਗਿਆ, ਜੇ ਦੂਜੀ ਵਾਰੀ ਟੱਚ ਹੋ ਗਿਆ ਮੈਂ ਆਊਟ ਕਰ ਦੇਣਾ।
ਆਹ ਕੌਂਕਿਆਂ ਵਾਲਾ ਆਹੀ ਮੁੰਡੇ ਨੂੰ ਦੇ ਦੇਣੇ ਜੀ। ਇਹ ਹਰਮਨ ਹੈ ਕੌਂਕਿਆਂ ਵਾਲਾ। ਬਾਈ ਨਿਰਮਲ ਸਿੰਘ ਜੀ ਕੈਨੇਡਾ ਵਾਲੇ, ਉਹਨਾਂ ਵੱਲੋਂ ਹਰਮਨ ਕੌਂਕਿਆਂ ਵਾਲੇ ਦੇ ਲਈ ਪੰਜ ਸੌ ਦੇ ਮਾਣ ਨੇ। ਬਾਈ ਨਿਰਮਲ ਸਿੰਘ ਜੀ ਕੈਨੇਡਾ, ਉਹਨਾਂ ਵੱਲੋਂ ਹਰਮਨ ਕੌਂਕਿਆਂ ਵਾਲੇ ਦੇ ਲਈ ਪੰਜ ਸੌ ਦੇ ਵੱਡੇ ਮਾਣ ਜਿਹੜੇ ਪੁੱਜਦੇ ਹੋਏ ਆ। ਲਓ, ਕਹਿੰਦੇ ਸਰਗੀਏ ਤੇਜੀ ਦਾ ਵੱਡਾ ਵੀਰ, ਜਿਹੜੇ ਜਿਹੜੇ ਖਿਡਾਰੀ ਦਰਸ਼ਕ ਵੀਰਾਂ ਨੇ ਨਿਜ਼ਾਮਪੁਰ ਦੇ ਤੇਜੀ ਦੀ ਖੇਡ ਦੇਖੀ, ਇੱਕ ਵਾਰੀ ਤਾੜੀ ਉਹ ਮਾਰ ਦਿਓ ਹੁਣ। ਤਿਆਰਪੁਰੀ ਤੇਜੀ ਦਾ ਵੱਡਾ ਵੀਰ ਜਗਦੀਪ ਕਬੱਡੀ ਪਾ ਰਿਹਾ, ਦੂਜੇ ਪਾਸੇ ਬੁਰਜ ਖਲੀਫੇ ਜਿੱਡਾ ਗੱਭਰੂ ਰੋਲਦਾ।
ਬੱਲੇ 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 ਬੱਲੇ! ਇੱਕ ਪਾਸੇ ਜਗਦੀਪ ਹੈ, ਨਾਲ ਮਨਦੀਪ ਹੈ, ਇੱਕ ਪਾਸੇ ਜਗਦੀਪ ਹੈ ਤੇ ਨਾਲ
ਏ ਕਬੱਡੀ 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 ਕਬੱਡੀ।
ਹਾਂ, kila raipur ਨੇ ਤਾੜੀਆਂ ਗੱਜ ਕੇ ਮਾਰੋ ਮੁੰਡੇ ਆਏ ਕਹਿੰਦੇ ਲਾ ਜੱਫਾ ਗੁਰਜੋਤ।
ਲੈ ਵੀ ਬਿੰਦ ਬਾਈ, ਮੈਂ ਕਹਿਣਾ ਨਾ ਵੀ ਇਹ ਸਾਡੀ ਖੇਡ ਕਬੱਡੀ ਦਾ ਪਲਾਸ ਹੈ, ਇਹ ਖੇਡ ਕਬੱਡੀ ਦਾ ਪਲਾਸ ਹੈ।
ਸੈਕਿੰਡ ਬਾਲ ਹੋ ਚੁੱਕਿਆ ਜੀ। ਜੇਤੂ ਦੇ ਦਿਓ, ਜੇਤੂ ਦੇ ਦਿਓ, ਜੇਤੂ ਕਰਾਰ ਦਿਓ। ਦੋ ਵਾਰੀ ਮੁੰਡੇ ਨੇ ਹੱਥ ਛੱਡ ਤੇ, ਛੱਡ ਦਿਓ।
ਪ੍ਰੋਫੈਸਰ ਸਾਹਿਬ, ਕਿੰਨੇ ਕੁ ਮੈਚ ਰਹਿੰਦੇ ਆ ਜੀ ਇੱਧਰ ਰੱਸਾ ਕੱਸੀ ਦੇ? ਡੀਪੀ ਜੀ, ਮਾਸਟਰ ਡੀਪੀ ਜੀ। ਬਿੰਦ ਬਾਈ, ਕੀ ਨਾਮ ਹੈ ਪ੍ਰੋਫੈਸਰ ਸਾਹਿਬ ਦਾ?
ਬਈ ਇੱਧਰ ਸੁਣ ਲਓ, ਚਲੋ ਕੈਰੀ ਔਨ ਕਰੀ ਚਲੋ ਤੁਸੀਂ।
ਲਓ ਕਬੱਡੀ ਫੇਰ ਕਬੱਡੀ ਹਰਦੀਪ।
ਕਿਉਂਕਿ ਇਧਰੋਂ ਵੀ ਜ਼ਿਆਦਾ ਐਨ ਕਹਿ ਦਈਏ ਵੀ ਵਿੱਚ ਬੋਲਿਆ ਜਾਂਦਾ ਨਾ, ਸਵਾਦ ਥੋੜਾ ਜਿਹਾ ਕਿਰਕਰਾ ਹੋ ਜਾਂਦਾ ਹੈ। ਹੁਣ ਪੰਜ ਚਾਰ ਮਿੰਟ ਜਦ ਆਪਾਂ ਇੱਧਰ ਰੱਸਾ ਕੱਸੀ ਵਾਲਾ ਕੰਮ ਹੀ ਨਿਬੇੜ ਲਈਏ ਪਹਿਲਾਂ। ਆਓ ਸਾਹਮਣੇ ਮੋਹਰੀ ਪਿੰਡ ਵਾਲਾ ਕਹਿੰਦੇ ਦੂਸਰਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ, ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ।
ਉਹ ਸਾਗਰ ਵਿੱਚ ਨਹੀਂ ਪੈਂਦੇ ਕੁਝ ਭੁਰਜੀ ਨਿਜ਼ਾਮਪੁਰ ਵਾਲਾ ਗਿੱਲ ਪਰਿਵਾਰ ਦਾ। ਇਹ ਵੀ ਬਿੰਦ ਬਾਈ, ਇਹਦਾ ਵੀ ਦਵਿੰਦਰ ਸਿੰਘ ਹੀ ਨਾਮ ਹੈ, ਇਹਨੂੰ ਭੁਰਜੀ ਕਹਿੰਦੇ ਖੇਡ ਕਬੱਡੀ ਵਿੱਚ। ਭੁਰਜੀ ਨਿਜ਼ਾਮਪੁਰ ਵਾਲਾ ਜੱਫਾ ਲਾ ਗਿਆ।
ਬਿਲਕੁਲ ਹੱਥ ਨਹੀਂ ਟੱਚ ਕਰਨਾ ਥੱਲੇ।
ਭਾਈ ਪਰਮਜੀਤ ਸਿੰਘ ਜੀ ਗਿੱਲ ਸਿਉੜਾ, ਮਨਜੀਤ ਬਾਈ ਦੇ ਪਿੰਡ ਤੋਂ ਹੈ।
ਪੱਟਾਂ 'ਚ ਨਹੀਂ ਫਸਾਉਣਾ, ਪੱਟਾਂ 'ਚ ਨਹੀਂ ਫਸਾਉਣਾ ਰੱਸਾ, ਬਿਲਕੁਲ ਸਹੀ ਤਰੀਕੇ ਨਾਲ। ਐਵੇਂ ਨਹੀਂ।
ਹਾਂ ਬਾਈ, ਕਹਿੰਦੇ ਵੀ ਨਾਲ ਅਮਰੀਕਾ ਵਾਲੇ ਕਹਿ ਦੋ, ਅਮਰੀਕਾ ਨਾਲ ਲਾਉਣ ਵਾਲੀ ਟੌਰ ਬਣ ਜਾਂਦੀ ਹੈ। ਅਮਰੀਕਾ ਸਰਪੰਚ ਦੇਸ਼ ਹੈ।
ਪਹਿਲਾ ਬਾਲ ਇਸ ਟੀਮ ਦਾ, ਦੂਜਾ ਬਾਲ ਜੇਤੂ ਕਰਾਰ ਦੇ ਦਿਓ ਉਹਨਾਂ ਨੂੰ, ਜੇਤੂ ਕਰਾਰ ਦਿਓ।
ਡੀਪੀ ਸਰ, ਪਹਿਲਾਂ ਆਪਾਂ ਇਧਰ ਰੱਸਾ ਕੱਸੀ ਮੁਕਾਬਲੇ ਮੁਕਾਬਲੇ ਏਦਾਂ ਸਾਨੂੰ ਵੀ ਸਵਾਦ ਨਹੀਂ ਆ ਰਿਹਾ ਜੀ ਬੋਲਣ ਦਾ। ਪਲੀਜ਼ ਇਹਨਾਂ ਟਾਈਮ ਜਿੰਨਾ ਟਾਈਮ ਰੱਸੀ ਕੱਸੀ ਚੱਲਦੀ ਹੈ, ਇੱਧਰ ਦਾ ਮਾਈਕ ਬੰਦ ਰਹੇਗਾ ਜੀ।
ਓਕੇ ਓਕੇ ਓਕੇ, ਬਸ ਆ ਦੋ ਦੇ ਦੋ ਮੈਚ, ਦੋ ਤੋਂ ਬਾਅਦ ਫਾਈਨਲ।
ਕਬੱਡੀ ਦਾ ਮੈਂ ਉਦੋਂ ਹੀ ਇੱਕ ਦਿਨ ਬਿੰਦ ਬਾਈ ਇਹਨੂੰ ਹੱਸ ਕੇ ਕਹਿੰਦਾ ਵੀ ਜਦ ਤੂੰ ਚੁੰਡੀ ਦੀ ਭਰ ਲੈਣਾ ਨਾ ਪਲਾਸ ਵਾਂਗੂ, ਮੈਨੂੰ ਤਾਂ ਏਦਾਂ ਲੱਗਦਾ ਵੀ ਪਲਾਸ 'ਚ ਕੋਈ ਤਾਰ ਆ ਗਈ ਹੈ। ਉਦੋਂ ਤੈਨੂੰ ਮਜ਼ਾਕ ਨਾਲ ਕਿਹਾ ਸੀ, ਹੁਣ ਕਬੱਡੀ ਦੇ ਬੁਲਾਰੇ ਨੂੰ ਪਲਾਸ ਹੀ ਕਹਿਣ ਲੱਗ ਗਏ ਆ। ਇਹ ਡੈਂਸਾਂ ਵਾਲਾ ਮਨਦੀਪ ਸਾਡੀ ਖੇਡ ਕਬੱਡੀ ਦਾ ਚੋਟੀ ਦਾ ਜਾਫੀ ਬਣ ਗਿਆ। ਹਾਂ ਬਾਈ, ਲੈ ਕੇ ਆਈਏ ਕੀਪਿੰਗ ਬਾਈ। ਹਾਂ, ਮੈਚ ਦਾ ਰਿਜ਼ਲਟ ਸਾਹਿਲ ਜ਼ਰੂਰ ਬੋਲ ਲਈ, ਇਸ ਤੋਂ ਬਾਅਦ ਇੱਕ ਜ਼ਰੂਰੀ ਅਨਾਉਂਸਮੈਂਟ ਹੋਵੇਗੀ। ਬਾਈ ਬਲਵਿੰਦਰ ਸਿੰਘ ਜੀ ਅਮਰੀਕਾ ਵਾਲੇ, ਉਹਨਾਂ ਨੇ ਵੀ ਬਹੁਤ ਪਿਆਰ ਸਤਿਕਾਰ ਇਹਨਾਂ ਬੋਲਾਂ ਲਈ ਭੇਜਿਆ।
ਬਹੁਤ ਵਧੀਆ ਫੈਸਲੇ।
ਮੈਂ ਧੰਨਵਾਦ ਕਰਦਾ ਬਾਈ ਬਲਵਿੰਦਰ ਸਿੰਘ ਜੀ ਅਮਰੀਕਾ ਵਾਲੇ।
ਬਲਵਿੰਦਰ ਜੀ ਸਵੇਰ ਦੇ ਪੈਸੇ ਵੰਡਦੇ ਨੇ ਅਮਰੀਕਾ ਵਾਲੇ।
ਹਾਂ, ਡਾਲਰ ਅਮਰੀਕਾ ਦਾ ਤੇ ਬੰਦਾ ਅਮਰੀਕਾ ਦਾ, ਸਭ ਤੋਂ ਉੱਪਰ ਹੀ ਰਹਿੰਦਾ ਹੈ।
ਦਿਲ ਵੀ ਚਾਹੀਦਾ ਦੇਣ ਲਈ, ਦਿਲ ਵੀ ਚਾਹੀਦਾ ਦੇਣ ਲਈ।
ਹਾਂ
ਇਹ ਆ ਸਾਡੇ ਬਲਵਿੰਦਰ ਬਾਈ ਜੀ ਅਮਰੀਕਾ ਤੋਂ ਧੜਾ ਧੜ ਸਵੇਰੇ ਪੈਸੇ ਦਾ ਮੀਂਹ ਵਰਾਉਂਦੇ ਹੋਏ।
ਹਾਂਜੀ,
ਪੁਰੈਣ ਦੀ ਟੀਮ ਜੇਤੂ ਹੈ ਜੀ ਚੱਲਦੇ ਮੈਚ ਦੇ ਵਿੱਚੋਂ ਪੁਰੈਣ।
ਸ੍ਰੀ ਅਜਨ ਤਿਆਰ ਹੋ ਜਾਓ
ਚਲਾ ਲਓ ਰੇਲ ਗੱਡੀ ਤੁਸੀਂ।
ਜੀਤ ਵਾਲੇ।
ਡੀਪੀ ਕੁਲਵਿੰਦਰ ਸਿੰਘ ਜੀ ਨੂੰ ਇੱਕੋ ਹੀ ਬੇਨਤੀ ਹੈ ਜੀ, ਸਿਰਫ ਇੱਕ ਮਿੰਟ ਲੈਣਾ ਤੁਹਾਡੇ ਤੋਂ, ਇੱਕ ਜ਼ਰੂਰੀ ਅਨਾਉਂਸਮੈਂਟ ਕਰਨੀ ਹੈ ਸੰਗਤ ਦੇ ਲਈ। ਬਸ ਇੱਕ ਮਿੰਟ ਮਾਈਕ ਆਫ ਰੱਖਿਓ ਪਲੀਜ਼, ਰਿਕੁਐਸਟ ਹੈ ਤੁਹਾਨੂੰ।
ਹੱਥ
ਆ ਬਾਈ ਆਇਆ ਜੀ ਇੱਕ ਵੀਲ ਚੇਅਰ ਤੇ, ਜਿਹੜੇ ਤੇ ਪੁਰਾਣੇ ਬੈਠੇ ਆ ਕਿਲ੍ਹਾ ਰਾਏਪੁਰ ਵਾਲੇ, ਉਹਨਾਂ ਨੂੰ ਤੇ ਪਛਾਣ ਆ ਗਈ ਹੋਣੀ ਆ ਵੀ ਇਹ ਕਿਉਂ ਬੈਠਾ ਵੀਲ ਚੇਅਰ ਤੇ। ਪਹਿਲਾਂ ਮੈਂ ਬੇਨਤੀ ਕਰਦਾ ਵੀ ਇੱਕ ਇਨਸਾਨੀਅਤ ਦੇ ਤੌਰ ਤੇ
ਪਹਿਲਾ ਬਾਲ ਹੋ ਗਿਆ ਜੀ ਆਪਣੀ ਟੀਮ ਦਾ। ਫਾਸਟ ਬਾਲ, ਫਾਸਟ ਬਾਲ ਹੋ ਗਿਆ ਸੀ।
ਬਾਈ, ਇੱਕ ਇਨਸਾਨੀਅਤ ਦੇ ਤੌਰ ਤੇ ਆ ਵੀਰ ਦੇ ਲਈ ਤਾੜੀ ਮਾਰ ਦਿਓ ਜ਼ੋਰ ਦੇ ਨਾਲ।
ਦੂਸਰਾ ਬਾਲ, ਦੂਜਾ ਬਾਲ ਹੋ ਗਿਆ, ਦੂਸਰਾ ਬਾਲ ਹੋ ਗਿਆ।
ਇੱਕ ਮਿੰਟ ਖੜ ਜਾ, ਤੇਰਾ ਵੀ ਟਿਕਾ ਕੇ ਬੋਲੂ ਕਿ ਇਦਾਂ ਹੀ ਬੋਲਦਾ, ਘੁਮਾ ਦੇ ਚੱਕਰੀ ਜਾਂ ਭੱਜ। ਇਹ ਬਾਈ ਇਸੇ ਗਰਾਊਂਡ ਵਿੱਚ ਕਬੱਡੀ ਖੇਡ ਰਿਹਾ ਸੀ ਦੋ ਹਜ਼ਾਰ ਨੌ ਦੇ ਵਿੱਚ।
ਨੋ
ਦੋ ਹਜ਼ਾਰ ਨੌ ਦੇ ਵਿੱਚ ਇਸੇ ਗਰਾਊਂਡ ਦੇ ਵਿੱਚ ਕਬੱਡੀ ਦਾ ਟੂਰਨਾਮੈਂਟ ਚੱਲ ਰਿਹਾ ਸੀ ਔਰ ਉਦੋਂ ਬਾਈ ਨੇ ਖੇਡਦੇ ਹੋਏ ਰੀੜ੍ਹ ਦੀ ਹੱਡੀ ਦੇ ਉੱਤੇ ਸੱਟ ਲੱਗੀ ਸੀ। ਇਹ ਉਦੋਂ ਤੋਂ ਹੀ ਵੀਲ ਚੇਅਰ ਤੇ ਤੁਹਾਡੇ ਪਿੰਡ ਚੋਂ ਸੱਟ ਲੱਗ।
ਕਾਕੇ ਪਿੱਛੇ ਹੋ ਜਾ, ਪਿੱਛੇ ਹੋ ਜਾ। ਚਲੋ ਜੀ, ਕੈਰੀ ਔਨ, ਚਲੀ ਚਲੋ।
ਸੈਮੀ ਫਾਈਨਲ।
ਕਾਲਾ ਨੰਬਰ ਜੋੜ ਗਿਆ ਦੂਜੇ ਸੈਮੀ ਦੀ ਪਹਿਲੀ ਰੇਡ ਤੇ, ਕਾਲਾ ਨੰਬਰ ਜੋੜ ਗਿਆ। ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ ਵੀ ਕੋਈ ਹੱਥ ਵਾਂਝਾ ਨਾ ਰਵੇ, ਜ਼ਰੂਰ ਆਪਾਂ ਕੀਪੇ ਬਾਈ ਦੀ ਹੈਲਪ ਕਰਨੀ ਹੈ।
ਹੱਥ ਨਹੀਂ ਕੱਢਣਾ।
ਜ਼ਰੂਰ ਸਾਰਿਆਂ ਨੇ ਇਹ ਬਾਈ ਦੀ ਹੈਲਪ ਜ਼ਰੂਰ ਕਰਨੀ ਹੈ ਕੀਪੇ ਦੀ।
ਜੇਤੂ ਕਰਾ ਦੇ ਜਤਿੰਦਰ, ਉਧਰ ਜੇਤੂ ਕਰਾ ਦੋ। ਤਿੰਨ ਵਾਰੀ ਹੱਥ ਚੇਂਜ ਕਰਤਾ, ਜੇਤੂ ਕਰਾ ਦੋ ਉਧਰ।
ਬਾਈ ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ, ਜੇ ਤੁਸੀਂ ਸਾਨੂੰ ਥੋੜਾ ਜਿਹਾ ਟਾਈਮ ਦੇ ਦੇਵੋ ਨਾ, ਜਿੰਨਾ ਤਕੜਾ ਮੈਚ ਹੈ, ਥੋੜਾ ਜਿਹਾ ਕਮੈਂਟਰੀ ਨਾਲ ਹੋਰ ਰੰਗ ਭਰ ਜਾਣਾ ਮੈਚ।
ਚਲੋ ਚਲੋ, ਰੰਗ ਰੰਗ।
ਨਾਲ ਕਹਿੰਦੇ ਨਿੱਕੋ ਦੇ ਚਾਚੇ ਆਹ ਨਿੱਕੋ ਆ ਕਹਿੰਦੇ ਅੱਚਰਾਂ ਦੀ ਧਰਤੀ ਦਾ ਮੇਰੇ ਮਿੱਤਰੋ, ਪਰ ਨਿੰਦਾ ਕਹਿੰਦੇ ਧੂੜਕੋਟੀਆ ਨੰਬਰ ਜੋੜ ਕੇ ਆਪਣੀ ਟੀਮ ਦੇ ਲਈ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ। ਨਿਊਜ਼ੀਲੈਂਡ ਕਹਿੰਦੇ ਤਕੜਾ ਖੇਡ ਆਇਆ। ਆਏ ਨੌਜਵਾਨ ਜੋਤ ਚੱਕਰ ਦੀ ਧਰਤੀ ਦਾ ਗੱਭਰੂ ਬਣਿਆ ਹੋਇਆ ਕਬੱਡੀ ਪਾਉਣ। ਬਟਾਰੀ ਵਾਲੇ ਚਾਰ ਤਿਆਰ ਨੇ, ਇੱਕ ਕਰੀ ਤੇ ਬੇਲਾ ਲੱਗ ਗਿਆ ਟੁੱਟ ਕੇ, ਉਹ ਬੱਲੇ ਬੱਲੇ ਹੁੰਦੀ ਹੈ।
ਏ ਏ ਏ ਏ ਏ ਬੱਲੇ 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 ਬੱਲੇ, ਇਹਦਾ ਜਨੇਤਪੁਰਾ ਪਿੰਡ ਹੈ ਮੇਰੇ ਵੀਰੋ, ਪਰ ਪੁਆਇੰਟ ਜੋਤ ਚੱਕਰ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਮੰਡੀਆਂ ਵਾਲਾ ਫੇਰ ਤਿਆਰ ਬਰ ਤਿਆਰ ਹੈ ਕਬੱਡੀ ਪਾਉਣ ਦੇ ਲਈ ਕਿ ਡਾਊਨ ਟੂ ਅਰਥ ਹੋ ਤਾਂ ਮਿਲ ਜਾਂਦੀ ਹੈ ਤਰੱਕੀ, ਮੰਜ਼ਿਲ ਵੀ ਰੱਬ ਤਾਂ ਦਿੰਦਾ ਜੇ ਨੀਅਤ ਹੋਵੇ ਸੱਚੀ, ਫਿਰ ਜਿਹੜੇ ਰਾਹ ਤੇ ਤੋਰੇ ਉਸੇ ਤੇ ਖੜਨਾ ਪੈਂਦਾ ਏ। ਲੜਕੇ ਵਾਲਿਆਂ ਕਿਸਮਤ ਦਿੰਦੀ ਹਾਰ, ਜਿੱਤਣ ਲਈ ਲੜਨਾ ਪੈਂਦਾ ਏ, ਜਿੱਤਣ ਲਈ ਲੜਨਾ ਪੈਂਦਾ ਏ, ਉਹ ਬਾਈ ਸਟਰਗਲ ਤੇ ਕਰਨਾ ਪੈਂਦਾ ਏ। ਬਿੱਲੂ ਮੰਡੀਆਂ ਵਾਲਾ ਟੱਚ ਲਾ ਕੇ ਭੱਜ ਗਿਆ। ਭਾਈ ਗੁਰਵਿੰਦਰ ਸਿੰਘ ਜੀ kila raipur ਜਨਰਲ ਸਕੱਤਰ ਨੇ kila raipur sports ਸੁਸਾਇਟੀ ਦੇ, ਬਹੁਤ ਵੱਡੀ ਰਿਸਪੌਂਸਿਬਿਲਟੀ ਉਹਨਾਂ ਉੱਪਰ ਵੀ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਥੋੜਾ ਡਿਸਪਿਊਟ ਹੋਇਆ ਪੁਆਇੰਟ ਦੇ ਉੱਪਰ।
ਕੋਈ ਨਹੀਂ, ਕੋਈ ਨਹੀਂ, ਪਿਆਰ ਦੇ ਨਾਲ ਬੋਲੋ, ਆ ਜਾਓ ਇਧਰ। ਹਾਂ, ਲਓ ਕਬੱਡੀ ਪਾਉਣ ਦੇ ਲਈ ਫੇਰ ਕਾਲਾ ਧੀਰੋ ਮਾਜਰੇ ਵਾਲਾ, ਕਾਲਾ ਧੀਰੋ ਮਾਜਰੇ ਵਾਲਾ ਇਸ ਸਮੇਂ ਬੜਾ ਖੇਡ ਦੇ ਮੈਦਾਨ ਦੇ ਵਿੱਚ। ਬਟਾਰੀ ਪਿੰਡ ਦੀ ਟੀਮ ਦੇ ਜਾਫੀ ਚਾਰ ਨੇ ਅਮਰੂ ਤੇ ਕਹਿੰਦੇ ਅੰਤਰ ਉਹਨਾਂ ਦੇ ਪਿੰਡ ਦਾ, ਅਮਨੇ ਉਹਨਾਂ ਦੇ ਪਿੰਡ ਦਾ ਮੁੰਡਾ ਗੁਰਵਿੰਦਰ ਟਰਾਈ ਕਰਦਾ, ਪਰ ਅੰਕ ਰੇਡਰ ਦੇ ਹਿੱਸੇ ਹੈ। ਨਿੰਦਾ ਧੂਰ ਕੋਟੀਆ ਬੜੇ ਨਿੱਘੇ ਜਿਹੇ ਸੁਭਾਅ ਦਾ ਕਿ ਨਿਮਰਤਾ ਸਾਧ ਵਰਗੀ, ਅੱਖ ਹੈ ਬਾਜ ਵਰਗੀ, ਭਾਜ ਹੈ ਚੀਤੇ ਵਾਲੀ, ਬਾਹਾਂ ਨੇ ਰਫਲ ਦੇ ਨਾਲੀ। ਉਹ ਧੂਰਕੋਟ ਪਿੰਡ ਨਿੰਦੇ ਦਾ ਚਰਚਾ ਕੌਡੀ ਵਿੱਚ ਵਾਲੀ, ਚਰਚਾ ਕੌਡੀ ਵਿੱਚ ਵਾਲੀ। ਹਰ ਨਿੰਦੇ ਦੀ ਕਬੱਡੀ ਪਈ ਹੋਈ ਹੈ, ਜਾਫੀ ਚਾਰ, ਚਾਰਾਂ ਵਿੱਚੋਂ ਰੱਬੋ ਵਾਲਾ ਸੋਨੂ, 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 ਪਰ ਅੰਕ ਰੇਡਰ ਦੇ ਹਿੱਸੇ ਹੈ। ਨਿੰਦਾ ਧੂਰਕੋਟ ਅੰਕ ਜੋੜ ਗਿਆ।
ਮੁੰਡਾ ਨੰਬਰ ਜੋੜ ਗਿਆ। ਆ ਮਾਈਕ ਦਾ ਸਾਊਂਡ ਚੇਂਜ ਕਰਿਓ ਜੀ, ਸਾਊਂਡ ਵਾਲਾ ਵੀਰ ਕਿੱਥੇ ਆ? ਜ਼ਰੂਰ ਆ ਕੇ ਸੰਪਰਕ ਬਣਾ ਕੇ ਸਾਊਂਡ ਕੋਲੇ, ਸਾਊਂਡ ਵਾਲਾ ਬਹੁਤ ਬਹੁਤ ਧੰਨਵਾਦ। ਸਾਊਂਡ ਵਾਲਾ ਵੀਰ ਜ਼ਰੂਰ ਆਪ ਸੰਪਰਕ ਬਣਾ ਦੇ ਆ ਕੇ।
ਜ਼ੋਰ ਦੀ ਕਬੱਡੀ ਪੈ ਗਈ ਹੈ। ਉਹਦੇ ਕੀਪਰ ਢੱਟ ਵਾਲਾ ਸਾਡਾ ਬੱਚਾ ਬਾਈ ਚੱਕਰ ਲਗਾ ਰਿਹਾ, ਕੱਤੀ ਪਾਉਣੀ ਪੈਂਦੀ ਹੈ। ਉਹਦੇ ਐਦਾਂ ਨਹੀਂ ਇਹ ਮੰਨਦੀ, ਖੇਡ ਦਿਖਾਉਣੀ ਪੈਂਦੀ ਹੈ। ਬਾਈ ਤਾੜੀ ਜ਼ਰੂਰ ਮਾਰਦਿਆ ਕਰੋ ਯਾਰ, ਤਾੜੀ। ਇਹ ਤਾੜੀਆਂ ਐਨਰਜੀ ਡਰਿੰਕ ਨਾਲੋਂ ਵੱਧ ਕੰਮ ਕਰ ਜਾਂਦੀ ਹੈ।
ਲਿਆ ਮਾਰਿਆ ਰੂਬੀਆਂ ਦੇ ਧਿਆਨ
ਤਾੜੀ ਜ਼ਰੂਰ ਮਾਰਦਿਆ ਕਰੋ। ਸਾਰੇ ਵੱਡੇ ਭਾਈ ਇਹਨਾਂ ਦਾ ਸਤਿਕਾਰ ਕਰਿਆ ਕਰੋ। ਕਿ ਨੋਟ ਕੀਤੇ ਜਾ ਰਹੇ, ਨੋਟ ਕੀਤੇ ਜਾ ਰਹੇ ਕੁਝ ਬੰਦੇ ਦਿਲ ਦੀ ਕਾਪੀ ਤੇ।
ਨੇੜੇ ਨਾ ਆਓ, ਨੇੜੇ ਨਾ ਆਓ। ਫਸਟ ਬਾਲ ਹੋ ਗਿਆ ਸ਼ੰਕਰ ਟੀਮ ਦਾ।
ਭਾਈ ਅਮਨ, ਤੂੰ ਵੀ ਥੋੜਾ ਤੁਰ ਫਿਰ ਕੇ। ਹੋ ਹੋ
ਜੇਤੂ ਸ਼ੰਕਰ ਦੀ ਟੀਮ, ਬਹੁਤ ਬਹੁਤ ਵਧਾਈਆਂ ਫਾਈਨਲ ਚ। ਕੈਰੀ ਔਨ ਕਬੱਡੀ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਸਾਡੇ ਵੀਰ ਸਤਿਕਾਰਯੋਗ ਆ, ਸਾਰਿਆਂ ਦਾ ਧੰਨਵਾਦ।